ਜੈ ਜੈ ਵਾਲਮੀਕੀ ਭਗਵਾਨ।
ਤਿਆਰ ਹੋ?
ਜੈ ਵਾਲਮੀਕੀ ਭਗਵਾਨ।
ਹਾਂਜੀ ਪੁੱਤ, ਭਗਵਾਨ ਵਾਲਮੀਕਿ ਜੀ ਦਾ ਅਸਲੀ ਨਾਮ ਕੀ ਸੀ?
ਜੀ ਰਤਨਾਕਰ।
Very good. ਹਾਂਜੀ ਪੁੱਤ, ਭਗਵਾਨ ਵਾਲਮੀਕਿ ਜੀ ਕਿਸ ਧਰਮ ਗ੍ਰੰਥ ਦੇ ਰਚਨਾਕਾਰ ਸਨ?
ਰਮਾਇਣ।
Very good. ਹਾਂਜੀ ਪੁੱਤ, ਭਗਵਾਨ ਵਾਲਮੀਕਿ ਜੀ ਨੇ ਰਮਾਇਣ ਕਿਹੜੀ ਭਾਸ਼ਾ ਵਿੱਚ ਲਿਖੀ ਸੀ?
ਸੰਸਕ੍ਰਿਤ।
ਹਾਂਜੀ ਪੁੱਤ, ਭਗਵਾਨ ਵਾਲਮੀਕਿ ਜੀ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ?
ਆਦਿ ਕਵੀ।
Very good. ਹਾਂਜੀ, ਵਾਲਮੀਕੀ ਰਮਾਇਣ ਵਿੱਚ ਕਿੰਨੇ ਸ਼ਲੋਕ ਹਨ?
24,000 ਸ਼ਲੋਕ।
ਹਾਂਜੀ, ਵਾਲਮੀਕੀ ਰਮਾਇਣ ਵਿੱਚ ਕਿੰਨੇ ਕਾਂਡ ਹਨ?
ਸੱਤ ਕਾਂਡ।
ਹਾਂਜੀ, ਭਗਵਾਨ ਵਾਲਮੀਕਿ ਜੀ ਦੇ ਆਸ਼ਰਮ ਵਿੱਚ ਕਿੰਨਾਂ ਦਾ ਪਾਲਣ ਪੋਸ਼ਣ ਹੋਇਆ?
ਲਵ ਕੁਸ਼।
Very good. ਹਾਂਜੀ, ਲਵ ਕੁਸ਼ ਕਿੰਨਾਂ ਦੇ ਪੁੱਤਰ ਸਨ?
ਸ਼੍ਰੀ ਰਾਮਚੰਦਰ ਅਤੇ ਮਾਤਾ ਸੀਤਾ।
Very good. ਹਾਂਜੀ ਪੁੱਤ, ਰਾਮ ਤੀਰਥ ਮੰਦਿਰ ਕਿਹੜੇ ਸ਼ਹਿਰ ਦੇ ਨੇੜੇ ਸਥਿਤ ਹੈ?
ਜੀ ਅੰਮ੍ਰਿਤਸਰ ਨੇ।
Very good. ਹਾਂਜੀ, ਵਾਲਮੀਕੀ ਜੀ ਨੂੰ ਗਿਆਨ ਦੀ ਪ੍ਰਾਪਤੀ ਕਿਵੇਂ ਹੋਈ?
ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਨਾਰਦ ਜੀ ਦੀ ਸੰਗਤ ਨਾਲ ਹੋਈ।
Very good.